ਗੁਰੂ ਹਰਸਹਾਏ ਦੇ ਵਿੱਚ ਮੌਜੂਦ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹੈਗੇ ਆ। ਕਾਵੜ ਲੈ ਕੇ ਜਿਹੜੇ ਆ ਸ਼ਰਧਾਲੂ ਵਾਪਸ ਪਹੁੰਚੇ ਹੈਗੇ ਆ ਤੇ ਗੁਰੂ ਹਰਸਹਾਏ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦੇ ਵਿੱਚ ਉਤਸ਼ਾਹ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਤੇ ਨੌਜਵਾਨ ਕਾਵੜ ਲੈ ਕੇ ਅੱਜ ਵਾਪਸ ਪਹੁੰਚਿਆ ਤੇ ਵੱਖ-ਵੱਖ ਮੰਦਰਾਂ ਦੇ ਕਾਵੜੀਏ ਗੁਰੂ ਸਾਹਿਬ ਪੁੱਜਿਆ ਤੇ ਪੁੱਜਣ ਤੋਂ ਬਾਅਦ ਸਵਾਗਤ ਵੀ ਜਿਹੜਾ ਇਹਨਾਂ ਦਾ ਕੀਤਾ ਜਾ ਰਿਹਾ ਹੈ। ਗੱਲਬਾਤ ਜਿਹੜੀ ਹੈ ਬਾਈ ਹੋਰਾਂ ਦੇ ਨਾਲ ਗੱਲ ਕਰ ਲੈਂਦੇ ਹੈਗੇ ਆ। ਕਿੰਨੇ ਦਿਨ ਜਾ ਕੇ ਆਏ, ਕਿੰਨੇ ਦਿਨ ਦਾ ਸਮਾਂ ਲੱਗਿਆ, ਕਿੰਨੇ ਦਿਨ ਦਾ ਸਮਾਂ ਲੱਗਿਆ ਜਦੋਂ ਤੁਸੀਂ ਜਾ ਕੇ ਆਏ ਹੋ?
ਛੇ ਦਿਨ ਲੱਗ ਗਏ ਜੀ ਸਾਨੂੰ।
ਛੇ ਦਿਨ ਲੱਗ ਗਏ ਤੇ ਅੱਜ ਸਵੇਰ ਪਹੁੰਚੇ ਫਿਰ?
ਹਾਂਜੀ, ਚਾਰ ਦਿਨ ਰਾਸਤੇ, ਚਾਰ ਦਿਨ ਰਾਸਤੇ 'ਚ।
ਚਾਰ ਦਿਨ ਰਸਤੇ ਲੱਗੇ। ਤੇ ਕੀ ਉਤਸ਼ਾਹ ਸੀ, ਕਿਵੇਂ ਦਾ ਮਾਹੌਲ ਸੀ, ਗਏ ਸੀ ਤੇ ਵਾਪਸ ਆਏ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਅੱਛਾ, ਦਿੱਕਤ ਤਾਂ ਨਹੀਂ ਆਈ ਰਸਤੇ 'ਚ ਕੋਈ?
ਨਾ ਨਾ, ਕੋਈ ਦਿੱਕਤ ਨਹੀਂ ਆਈ।
ਕੀ ਕਹਿਣਾ ਚਾਹੁੰਦੇ ਹੋ?
ਬਸ ਵਧੀਆ ਹੋ ਗਈ ਯਾਤਰਾ ਸਾਡੀ, ਹਾਂਜੀ।
ਵਧੀਆ ਹੋ ਗਈ। ਤੇ ਹੁਣ ਇਸ ਤੋਂ ਬਾਅਦ
ਇਸ ਤੋਂ ਬਾਅਦ ਜਲ ਚੜਾਵਾਂਗੇ।
ਜਲ ਚੜਾਓਗੇ। ਤੇ ਟੋਟਲ ਕਿੰਨੇ ਮੰਦਰਾਂ ਦੇ ਗੁਰੂ ਹਰਸਹਾਏ ਤੋਂ ਗਏ ਸੀ? ਸਾਰੇ ਇਕੱਠੇ ਹੀ ਸੀ ਕਿ ਅਲੱਗ-ਅਲੱਗ ਟੀਮਾਂ?
ਅਲੱਗ ਅਲੱਗ ਗਏ, ਆਈ ਬਾਲਮੀਕ ਮੰਦਰ ਪਾਸੋਂ ਗਏ।
ਬਾਲਮੀਕ ਮੰਦਰ ਵਾਲੇ ਪਾਸੇ ਗਏ ਸੀ।
ਹਾਂਜੀ,
ਤੇ ਕਿੰਨੇ ਨੌਜਵਾਨ ਸੀ ਤੁਹਾਡੇ ਨਾਲ ਸਾਰੇ?
ਸਾਡੇ ਚਾਲੀ ਜਣੇ ਤੇ ਇੱਕ ਹਨੂਮਾਨ ਮੰਦਰ ਪਾਸੇ ਕਾਵੜ ਭੇਜਤੀ, ਛੇ ਜਣੇ ਛੇ ਕਾਵੜਾ ਉੱਧਰ ਭੇਜਤੇ, ਅੱਧੇ ਉੱਧਰ ਦੇ ਬੰਦੇ ਸੀ।
ਚਾਲੀ ਜਣੇ ਸੀ। ਅੱਛਾ, ਠੀਕ ਹੈ। ਕਿੰਨੀਆਂ ਲੈ ਕੇ ਆਏ ਸੀ ਕਾਵੜ ਟੋਟਲ?
ਅਸੀਂ ਲੈ ਗਏ ਪੰਜ ਕਾਵੜਾ ਤੇ ਪੰਜ ਝੂਲਾ ਲੈ ਕੇ, ਪੰਜ ਡਾਗ ਤੇ ਪੰਜ ਝੂਲਾ।
ਅੱਛਾ, ਪੂਰਾ ਉਤਸ਼ਾਹ ਫਿਰ ਲੱਗੇ ਜਕਾਰੇ ਤੇ।
ਹਾਂਜੀ, ਪੂਰਾ ਨਜ਼ਾਰਾ। ਹਾਂਜੀ ਹਾਂਜੀ
ਅੱਜ ਤਾਂ ਰੰਗ ਨਾਲ ਵੀ ਪਾਏ ਹੋਏ ਆ ਤੁਸੀਂ ਹਨਾ ਇੱਕ ਦੂਜੇ ਤੇ।
ਹਾਂਜੀ ਹਾਂਜੀ।
ਹਾਂਜੀ, ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੰਮ ਬੰਮ ਭੋਲੇ ਦੇ ਜਕਾਰੇ ਜਿਹੜੇ ਆ ਉਹ ਲਗਾਏ ਜਾ ਰਹੇ ਆ ਤੇ ਉਤਸ਼ਾਹ ਤੁਸੀਂ ਦੇਖ ਸਕਦੇ ਹੋ ਕਾਵੜੀਆਂ ਦੇ ਵਿੱਚ। ਵੱਖ-ਵੱਖ ਮੰਦਰਾਂ ਦੇ ਕਾਵੜੀਏ ਗੁਰੂ ਹਰਸਹਾਏ ਪਹੁੰਚੇ ਆ ਤੇ ਪਹੁੰਚੇ ਤੇ ਸਵਾਗਤ ਜਿਹੜਾ ਉਹ ਵੀ ਇਹਨਾਂ ਦਾ ਜ਼ਬਰਦਸਤ ਤਰੀਕੇ ਨਾਲ ਕੀਤਾ ਜਾ ਰਿਹਾ। ਤੇ ਬਾਬਾ ਬਰਫਾਨੀ ਕਾਵੜ ਸੰਘ ਸੇਵਾ ਵੱਲੋਂ ਅੱਜ ਗੁਰੂ ਹਰਸਹਾਏ ਦੇ ਵਿੱਚ ਪੁੱਜਣ ਦੇ ਸਵਾਗਤ ਜਿਹੜਾ ਤੁਸੀਂ ਦੇਖ ਸਕਦੇ ਹੋ, ਜਕਾਰੇ ਜਿਹੜੇ ਆ ਇਹਨਾਂ ਕਾਵੜੀਆਂ ਦੇ ਵੱਲੋਂ ਲਗਾਏ ਜਾ ਰਹੇ ਆ ਤੇ ਜੋਸ਼ ਦੇ ਵਿੱਚ ਨੱਚਦੇ ਹੋਏ, ਜਕਾਰੇ ਲਾਉਂਦੇ ਹੋਏ ਦੀਆਂ ਤਸਵੀਰਾਂ ਜਿਹੜੀਆਂ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ GURUHARSAHAI LIVE ਦੇ ਜ਼ਰੀਏ। ਗੁਰੂ ਹਰਸਹਾਏ ਦੀ ਹਰ ਐਕਟੀਵਿਟੀ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਜਾਂਦੀ ਹੈ, ਪਰ ਅੱਜ ਸ਼ਿਵਰਾਤਰੀ ਦੇ ਜਕਾਰੇ ਸੁਣੋ ਤੁਸੀਂ, ਬੰਮ ਬੰਮ ਭੋਲੇ ਦੇ ਜਕਾਰੇ ਲਗਾਉਂਦੇ ਹੋਏ ਇਹ ਸ਼ਰਧਾਲੂ ਦਿਖਾਈ ਦੇ ਰਹੇ ਆ। ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਉਹ ਸਾਂਝੀਆਂ ਕਰ ਰਹੇ ਆ।
ਹਾਂਜੀ, ਕੀ ਕਹਿਣਾ ਚਾਹੁੰਦੇ ਜੀ, ਅੱਜ ਪਹੁੰਚੇ ਵਾਪਸ?
ਬਾਬਾ ਬਰਫਾਨੀ ਕਾਵੜ ਸੇਵਾ ਸੰਘ ਵੱਲੋਂ ਇਕੱਤਵੀਂ ਦਾ ਕਾਵੜ ਯਾਤਰਾ ਬਹੁਤ ਧੂਮਧਾਮ ਨਾਲ ਮਨਾਈ ਜਾ ਰਹੀ ਹੈ। ਗੰਗਾ ਜਲ ਹਰਿਦੁਆਰ ਤੋਂ ਪੈਦਲ ਯਾਤਰਾ ਗੁਰੂ ਸਾਹਿਬ ਲੈ ਕੇ ਆ ਰਹੇ ਹਾਂ। ਡੇਢ ਸੌ ਤੋਂ ਉੱਤੇ ਪਲੱਸ ਬੰਦਾ ਜੋ ਯਾਤਰੀ ਹੈ, ਧੂਮ ਧੂਮ ਨਾਲ ਬੰਮ ਬੰਮ ਬੋਲੇ ਤੇ ਜੀ ਕਾਰੇ ਲਗਾ ਕੇ ਬੰਮ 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 ਬੰਮ।
ਨਹੀਂ, ਬਹੁਤ ਫਾਇਦਾ ਦੇਵ ਗਏ ਸੀ, ਬੜੇ ਵਧੀਆ ਦਰਸ਼ਨ ਹੋਏ ਜੀ। ਜਿਵੇਂ ਅਸੀਂ ਮਤਲਬ ਗਏ, ਜਿਵੇਂ ਲੈ ਕੇ ਗਏ, ਉਵੇਂ ਕਰਵਾ ਲੈਂਦੇ।